ਪਿਆਰਿਓ, ਭੂਮੀਆ ਚੋਰ ਸਤਿਗੁਰਾਂ ਦੇ ਚਰਨਾਂ ਵਿੱਚ ਹਾਜ਼ਰ ਹੋਇਆ। ਸਤਿਗੁਰੂ ਜੀ, ਮਿਹਰਾਮਤ ਕਰੋ, ਕਿਰਪਾ ਕਰੋ ਸੱਚੇ ਪਾਤਸ਼ਾਹ, ਦਇਆ ਕਰੋ ਮੇਰੇ ਤੇ, ਗੁਰਸਿੱਖੀ ਦੀ ਦਾਤ ਬਖਸ਼ੋ। ਤੇ ਉਸ ਵੇਲੇ ਮਹਾਰਾਜ ਕਹਿਣ ਲੱਗੇ, ਕੀ ਕਰਦਾ ਹੁੰਨਾ ਹੈ? ਉਹ ਕਹਿਣ ਲੱਗਾ, ਮੈਂ ਚੋਰੀਆਂ ਕਰਦਾ, ਚੋਰੀਆਂ। ਨਾਮ ਕੀ ਹੈ? ਭੂਮੀਆ। ਤੇ ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਭਾਈ ਚੋਰੀ ਕਰਨੀ ਛੱਡ ਦੇ, ਚੋਰੀ ਕਰਨੀ ਚੰਗੀ ਨਹੀਂ ਹੁੰਦੀ, ਇਹਨੂੰ ਤਿਆਗ ਦੇ। ਕਹਿਣ ਲੱਗਾ, ਮਹਾਰਾਜ, ਇਹ ਸੁਭਾਅ ਤਾਂ ਨਹੀਂ ਮੈਂ ਆਪਣਾ ਛੱਡ ਸਕਦਾ, ਇਹ ਆਦਤ ਨਹੀਂ ਮੈਂ ਤਿਆਗ ਸਕਦਾ। ਹੋਰ ਜੋ ਕਰੋਗੇ, ਜੋ ਕਹੋਗੇ ਮੈਂ ਕਰ ਲਵਾਂਗਾ, ਹੋਰ ਜੋ ਕਹੋਗੇ ਮੈਂ ਕਰ ਲਵਾਂਗਾ, ਪਰ ਜੇ ਤੁਸੀਂ ਕਹੋ ਕਿ ਵੀ ਚੋਰੀ ਤਿਆਗ ਦੇ, ਚੋਰੀ ਨਾ ਕਰਿਆ ਕਰ, ਤੇ ਮੈਂ ਛੱਡ ਨਹੀਂ ਸਕਦਾ। ਇਹ ਮੇਰਾ ਸੁਭਾਅ ਬਣ ਗਿਆ, ਮੇਰੀ ਆਦਤ ਬਣ ਗਈ ਹੈ। ਜਿਵੇਂ ਅਮਲੀ ਅਮਲ ਨਹੀਂ ਤਿਆਗ ਸਕਦਾ, ਤੇ ਇਸੇ ਤਰੀਕੇ ਨਾਲ ਮੈਂ ਚੋਰੀ ਨਹੀਂ ਛੱਡ ਸਕਦਾ। ਇਹ ਆਦਤ ਮੇਰੇ ਹੱਡਾਂ ਵਿੱਚ ਵੜ ਗਈ ਹੈ। ਹੋਰ ਜੋ ਬਚਨ ਕਹੋਗੇ ਮੈਂ ਸੱਤ ਕਰਕੇ ਆਪ ਜੀ ਦੇ ਮੰਨ ਲਹਾਂਗਾ। ਪਰ ਗੁਰੂ ਨਾਨਕ ਸਾਹਿਬ ਮਹਾਰਾਜ ਇੰਨੇ ਦੂਰ ਅੰਦੇਸ਼ੀ ਨੇ। ਮਹਾਰਾਜ ਨੇ ਆਪਣੇ ਬਚਨ ਉਹਨੂੰ ਕਹੇ ਕਿ ਇਹ ਬਚਨਾਂ ਤੋਂ ਬਿਨਾਂ ਸੁਧਰ ਨਹੀਂ ਸਕਦਾ, ਇਹਨੂੰ ਬਚਨ ਕੋਈ ਅਜਿਹੇ ਦੇਣੇ ਪੈਣਗੇ ਜਿਨ੍ਹਾਂ ਬਚਨਾਂ ਨਾਲ ਇਹਦਾ ਭਲਾ ਹੋ ਜਾਏ। ਸਤਿਗੁਰੂ ਘਟ ਘਟ ਕੇ ਅੰਦਰ ਕੀ ਜਾਣਤ ਹਨ। ਉਸ ਵੇਲੇ ਗੁਰੂ ਨਾਨਕ ਸਾਹਿਬ ਮਹਾਰਾਜ ਭੂਮੀਏ ਚੋਰ ਨੂੰ ਕਹਿਣ ਲੱਗੇ, ਜੇ ਤੂੰ ਚੋਰੀ ਨਹੀਂ ਛੱਡ ਸਕਦਾ, ਯਾਰੀ ਨਹੀਂ ਛੱਡ ਸਕਦਾ, ਤੇ ਆ ਸਾਡੇ ਤਿੰਨ ਬਚਨ ਆਪਣੀ ਜ਼ਿੰਦਗੀ ਦੇ ਵਿੱਚ ਪੱਲੇ ਬੰਨ੍ਹ ਲਾ। ਪਹਿਲਾ ਬਚਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਭੂਮੀਏ ਚੋਰ ਨੂੰ ਇਹ ਕੀਤਾ ਸੀ ਕਿ ਕਿਸੇ ਦਾ ਲੂਣ ਖਾ ਕੇ, ਨਿਮਕ ਖਾ ਕੇ ਹਰਾਮ ਨਹੀਂ ਕਰਨਾ। ਪਹਿਲਾ ਬਚਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਭੂਮੀਏ ਚੋਰ ਦੀ ਝੋਲੀ ਵਿੱਚ ਪਾਇਆ ਕਿ ਕਿਸੇ ਦਾ ਨਿਮਕ ਖਾ ਕੇ ਹਰਾਮ ਨਹੀਂ ਕਰਨਾ। ਦੂਸਰਾ ਬਚਨ ਕੀਤਾ, ਝੂਠ ਨਹੀਂ ਬੋਲਣਾ। ਤੀਸਰਾ ਬਚਨ ਮਹਾਰਾਜ ਨੇ ਕੀਤਾ, ਗਰੀਬ ਮਾਰ ਨਹੀਂ ਕਰਨੀ ਤੇ ਵਾਹਿਗੁਰੂ ਦਾ ਸਿਮਰਨ ਕਰਨਾ ਹੈ। ਗੁਰੂ ਪਿਆਰਿਓ, ਬਚਨ ਮਹਾਰਾਜ ਨੇ ਕੀਤੇ। ਪਹਿਲਾ ਬਚਨ, ਨਿਮਕ ਕਿਸੇ ਦਾ ਹਰਾਮ ਨਹੀਂ ਕਰਨਾ, ਨਿਮਕ ਖਾ ਕੇ ਕਿਸੇ ਦਾ ਹਰਾਮ ਨਹੀਂ ਕਰਨਾ, ਝੂਠ ਨਹੀਂ ਬੋਲਣਾ, ਗਰੀਬ ਮਾਰ ਨਹੀਂ ਕਰਨੀ ਤੇ ਵਾਹਿਗੁਰੂ ਦਾ ਸਿਮਰਨ ਕਰਨਾ ਹੈ। ਇਹ ਤਿੰਨ ਬਚਨ ਮਹਾਰਾਜ ਨੇ ਭੂਮੀਏ ਚੋਰ ਨੂੰ ਬਖਸ਼ਿਸ਼ ਕੀਤੇ। ਗੁਰੂ ਪਿਆਰਿਓ, ਗੁਰੂ ਨਾਨਕ ਸਾਹਿਬ ਦੇ ਦਿੱਤੇ ਬਚਨਾਂ ਵਿੱਚ ਬੜੀ ਵੱਡੀ ਤਾਕਤ ਹੈ।
ਗੁਰੂ ਬਚਨ ਕਰੇ ਤੇ ਵੱਡਿਆਂ ਵੱਡਿਆਂ ਦਾ ਉਧਾਰ ਹੋ ਜਾਂਦਾ ਹੈ। ਗੁਰ ਕਾ ਬਚਨ ਬਸੇ ਜੀ ਨਾਲੇ, ਜਲ ਨਹੀਂ ਡੂਬੈ ਭਾਹਿ ਨਾ। ਗੁਰੂ ਪਿਆਰਿਓ, ਗੁਰ ਕਾ ਬਚਨ ਬਸੇ ਜੀ ਨਾਲੇ, ਜਲ ਨਹੀਂ ਡੂਬੈ ਤਸਕਰ ਨਹੀਂ ਲੇਵੈ, ਭਾਹਿ ਨਾ ਸਾਕੈ ਜਾਲੇ। ਜਿਨ੍ਹਾਂ ਦੇ ਨਾਲ ਗੁਰੂ ਕਾ ਬਚਨ ਵਸਦਾ ਹੈ ਨਾ, ਯਾਦ ਰੱਖਣਾ, ਉਹ ਨਾ ਜਲ ਵਿੱਚ ਡੁੱਬ ਸਕਦਾ ਹੈ, ਨਾ ਉਹਨੂੰ ਅੱਗ ਸਾੜ ਸਕਦੀ ਹੈ, ਤੇ ਗੁਰੂ ਪਿਆਰਿਓ ਨਾ ਕੋਈ ਸ਼ਸਤਰ ਕੱਢ ਸਕਦਾ ਹੈ। ਇੰਨੀ ਰਹਿਮਤ ਹੋ ਜਾਂਦੀ ਹੈ। ਕਹਿੰਦੇ ਨੇ ਬਚਨ ਗੁਰੂ ਨਾਨਕ ਸਾਹਿਬ ਨੇ ਦਿੱਤੇ ਤੇ ਸੱਤ ਬਚਨ, ਬਾਣੀ ਕਹਿੰਦੀ ਸੱਤ ਬਚਨ ਸਾਧੂ ਉਪਦੇਸ਼, ਪਾਰ ਬ੍ਰਹਮ ਨਿਕਟ ਕਰ ਪੇਖ। ਜਿਨ੍ਹਾਂ ਨੇ ਇੱਕ ਸਾਧੂ ਦੇ ਬਚਨਾਂ ਨੂੰ ਮੰਨ ਕੇ ਤੇ ਸੱਤ ਵਚਨ ਕਹਿਆ ਨਾ, ਤੇ ਉਹਨਾਂ ਨੇ ਪਾਰ ਬ੍ਰਹਮ ਨੂੰ ਹਮੇਸ਼ਾ ਹੀ ਨੇੜੇ ਕਰਕੇ ਤੱਕਿਆ ਹੈ। ਜਿਹੜੇ ਸਾਧੂ ਦੇ ਬਚਨਾਂ ਤੇ, ਸਤਪੁਰਸ਼ ਦੇ ਬਚਨਾਂ ਤੇ ਸੱਤ ਬਚਨ ਕਹਿ ਦਿੰਦੇ ਆ, ਬਚਨ ਮੋੜਦੇ ਨਹੀਂ, ਬਚਨ ਅਦੂਲੀ ਨਹੀਂ ਕਰਦੇ, ਉਹਨਾਂ ਤੇ ਵਿਸ਼ੇਸ਼ ਰਹਿਮਤ ਹੁੰਦੀ ਹੈ। ਉਹ ਪਾਰ ਬ੍ਰਹਮ ਨੂੰ ਤੱਕ ਲੈਂਦੇ ਨੇ, ਪਾਰ ਬ੍ਰਹਮ ਦੇ ਦੀਦਾਰ ਹੋ ਜਾਇਆ ਕਰਦੇ ਆ ਉਹਨਾਂ ਨੂੰ ਪਿਆਰਿਓ, ਰਹਿਮਤ ਹੁੰਦੀ ਹੈ। ਸੋ ਬਚਨ ਮੰਨਣ ਵਾਲੇ ਪ੍ਰਵਾਨ ਚੜ੍ਹ ਜਾਂਦੇ ਨੇ, ਬਚਨ ਮੰਨਿਆ ਹੋਵੈ ਪ੍ਰਵਾਨ। ਮਹਾਰਾਜ ਕਹਿੰਦੇ ਉਹ ਪ੍ਰਵਾਨ ਚੜ੍ਹ ਜਾਂਦੇ ਨੇ। ਤੇ ਉਸ ਵੇਲੇ ਭੂਮੀਆ ਚੋਰ ਕਹਿਣ ਲੱਗਾ ਜੀ ਸੱਤ ਬਚਨ, ਸੱਤ ਬਚਨ ਕਰਕੇ ਤਿੰਨੇ ਬਚਨ ਝੋਲੀ ਵਿੱਚ ਪਵਾ ਲਏ। ਇੱਕ ਦਿਨ ਕੋਈ ਗਰੀਬ ਆਇਆ, ਉਹ ਕਹਿਣ ਲੱਗਾ ਭੂਮੀਆ ਮੇਰੀ ਲੜਕੀ ਦਾ ਵਿਆਹ ਕਾਰਜ ਹੈ, ਮੈਨੂੰ ਕੁਝ ਮਾਇਆ ਦੀ ਲੋੜ ਹੈ, ਕੁਝ ਮਾਇਆ ਦੇ ਦੇ। ਉਹ ਕਹਿਣ ਲੱਗਾ ਹੁਣ ਤਾਂ ਕੋਈ ਮਾਇਆ ਨਹੀਂ, ਇਹਦਾ ਵੀ ਇੰਤਜ਼ਾਮ ਮੈਂ ਕਰ ਦਿਆਂਗਾ। ਤੇ ਇੱਕ ਦਿਨ ਸੋਹਣੇ ਕੱਪੜੇ ਪਾ ਕੇ, ਬੜੇ ਮਹਿੰਗੇ ਕੱਪੜੇ ਪਾ ਕਰਕੇ, ਸੋ ਸੋਹਣੇ ਬਸਤਰ ਪਾ ਕੇ ਰਾਜ ਮਹੱਲ ਵਿੱਚ ਚਲਾ ਗਿਆ। ਜਦੋਂ ਰਾਜ ਮਹੱਲ ਦੇ ਮੁੱਖ ਦਵਾਰ ਅੱਗੇ ਗਿਆ ਨਾ, ਤੇ ਪਹਿਰੇਦਾਰਾਂ ਨੇ ਡੱਕ ਲਿਆ। ਸੋਹਣੇ ਬਸਤਰ ਵੇਖ ਕਰਕੇ ਉਹਨਾਂ ਨੇ ਪੁੱਛਿਆ ਤੂੰ ਕੌਣ ਹੈ? ਤੇ ਉਹ ਕਹਿਣ ਲੱਗਾ ਮੈਂ ਭੂਮੀਆ ਚੋਰ ਹਾਂ, ਭੂਮੀਆ ਚੋਰ। ਕਿਉਂਕਿ ਗੁਰੂ ਨਾਨਕ ਸਾਹਿਬ ਨੇ ਕਿਹਾ ਸੱਚ ਬੋਲਣਾ, ਝੂਠ ਨਹੀਂ ਬੋਲਣਾ। ਤੇ ਉਹ ਸੋਚਦੇ ਨੇ ਇਹ ਕੋਈ ਰਾਜੇ ਦਾ ਮਿਲਾਪੀ ਹੋਵੇਗਾ, ਬੜੇ ਸੋਹਣੇ ਬਸਤਰ ਪਾਏ ਨੇ, ਕੋਈ ਰਾਜੇ ਦਾ ਜਾਣਕਾਰ ਮਿਲਾਪੀ ਹੋਵੇਗਾ, ਆਪਾਂ ਨੂੰ ਮਖੌਲ ਕਰਦਾ ਹੈ ਕਿ ਮੈਂ ਭੂਮੀਆ ਚੋਰ ਹਾਂ, ਚਲੋ ਜਾ ਲੈਣ ਦਿਓ। ਕਹਿਣ ਲੱਗੇ ਚਲੇ ਜਾਓ ਜੀ ਅੱਗੇ। ਭੂਮੀਆ ਚੋਰ ਅੰਦਰ ਚਲਾ ਗਿਆ, ਮੁਸਕਰਾਇਆ। ਅੰਦਰ ਜਾ ਕਰਕੇ ਹੀਰੇ ਜਵਾਹਰਾਤ ਇਤਿਆਦਿਕ ਜੋ ਵੀ ਕੀਮਤੀ ਰਾਜ ਦੇ ਦਰਬਾਰ ਵਿੱਚ ਸਮਾਨ ਸੀ, ਰਾਜ ਮਹੱਲ ਵਿੱਚ ਜੋ ਕੁਝ ਵੀ ਸਮਾਨ ਸੀ, ਕੀਮਤੀ ਗਹਿਣੇ ਗੱਟੇ, ਉਹ ਸਾਰੇ ਇੱਕ ਪੰਡ ਵਿੱਚ ਬੰਨ੍ਹ ਲਏ।
ਗਠੜੀ ਵਿੱਚ ਬੰਨ੍ਹ ਲਏ ਤੇ ਗੁਰੂ ਪਿਆਰਿਓ, ਬੰਨ੍ਹਣ ਤੋਂ ਬਾਅਦ ਮਨ ਵਿੱਚ ਸੰਕਲਪ ਆਇਆ, ਕੋਈ ਚੀਜ਼ ਹੋਵੇ ਖਾਣ ਵਾਲੀ, ਮਿੱਠੀ ਚੀਜ਼, ਕਿਉਂਕਿ ਰਾਜ ਮਹੱਲ ਵਿੱਚ ਬੜੇ 36 ਪ੍ਰਕਾਰ ਦੇ ਭੋਜਨ ਹੁੰਦੇ ਨੇ, ਭੁੱਖ ਲੱਗੀ ਆ, ਕੁਝ ਛਕ ਲਵਾਂ। ਜਦੋਂ ਇੱਧਰ ਉੱਧਰ ਹੱਥ ਮਾਰਿਆ ਤੇ ਨਮਕੀਨ ਪਦਾਰਥ ਮਿਲਿਆ, ਨਮਕੀਨ ਪਦਾਰਥ। ਤੇ ਗੁਰੂ ਪਿਆਰਿਓ, ਜਦੋਂ ਜ਼ਬਾਨ ਦੇ ਨਾਲ ਚੱਸਿਆ ਤੇ ਨਮਕੀਨ ਸੀ। ਉੱਥੇ ਗੁਰੂ ਨਾਨਕ ਸਾਹਿਬ ਦਾ ਬਚਨ ਚੇਤੇ ਆਇਆ, ਕਿਸੇ ਦਾ ਨਿਮਕ ਖਾ ਕੇ ਹਰਾਮ ਨਹੀਂ ਕਰਨਾ। ਤੇ ਉਸੇ ਵੇਲੇ ਮਨ ਵਿੱਚ ਸੰਕਲਪ ਆਇਆ, ਗੁਰੂ ਨਾਨਕ ਸਾਹਿਬ ਨੇ ਕਿਹਾ ਸੀ ਨਿਮਕ ਖਾ ਕੇ ਹਰਾਮ ਨਹੀਂ ਕਰਨਾ, ਹੁਣ ਇਹਦੇ ਘਰ ਦਾ, ਇਹਦੇ ਦਰਬਾਰ ਦਾ ਨਿਮਕ ਖਾਧਾ ਹੈ। ਤੇ ਗੁਰੂ ਪਿਆਰਿਓ, ਪੰਡ ਉੱਥੇ ਹੀ ਬੱਝੀ ਦੀ ਬੱਝੀ ਰਹਿਣ ਦਿੱਤੀ, ਚੱਕੀ ਨਹੀਂ, ਤੇ ਵਾਪਸ ਮੁੜ ਪਿਆ ਰਾਜ ਦਰਬਾਰ ਵਿੱਚ। ਵਾਪਸ ਚਲਾ ਗਿਆ। ਪੰਡ ਉੱਥੇ ਹੀ ਬੱਝੀ ਰਹਿਣ ਦਿੱਤੀ ਜਿਹਦੇ ਵਿੱਚ ਗਹਿਣੇ ਗੱਟੇ, ਕੀਮਤੀ ਜਵਾਹਰਾਤ ਇਤਿਆਦਿ ਕੀਮਤੀ ਸਮਾਨ ਸੀ। ਵਾਪਸ ਚਲਾ ਗਿਆ ਤੇ ਪਹਿਰੇਦਾਰ ਸੋਚਦੇ ਨੇ ਕੋਈ ਮਲਾਪੀ ਹੋਵੇਗਾ, ਮਿਲ ਕੇ ਵਾਪਸ ਚਲਾ ਗਿਆ। ਜਦੋਂ ਬਾਅਦ ਵਿੱਚ ਪਤਾ ਲੱਗਾ ਸਮਾਨ ਖਿਲਰਿਆ ਪਿਆ ਹੈ, ਗਠੜੀ ਵਿੱਚ ਬੱਧਾ ਪਿਆ ਹੈ, ਫਿਰ ਪਤਾ ਲੱਗਾ ਵੀ ਕੋਈ ਚੋਰ ਆਇਆ ਸੀ ਤੇ ਉਹ ਚੋਰ ਨੇ ਇੱਧਰ ਉੱਧਰ ਹੱਥ ਹੁੱਥ ਮਾਰੇ ਨੇ ਤੇ ਸਮਾਨ ਲੁੱਟਣ ਦੀ ਨੀਅਤ ਵਿੱਚ ਆਇਆ ਸੀ, ਪਰ ਪਤਾ ਲੱਗਣ ਕਾਰਨ ਉਹ ਵਾਪਸ ਚਲਾ ਗਿਆ, ਉਹ ਦੌੜ ਗਿਆ। ਫਿਰ ਰਾਜੇ ਨੂੰ ਸ਼ੱਕ ਹੁੰਦਾ ਹੈ ਗਰੀਬ ਜਨਤਾ ਤੇ। ਰਾਜਾ ਗਰੀਬ ਜਨਤਾ ਤੇ ਤਸੱਦਦ ਕਰਦਾ ਹੈ, ਢਾਉਂਦਾ ਹੈ ਤਸੱਦਦ। ਉਹਨਾਂ ਨੂੰ ਸੱਦਿਆ ਜਾਂਦਾ ਹੈ, ਗਰੀਬਾਂ ਨੂੰ ਕੁੱਟਿਆ ਮਾਰਿਆ ਜਾਂਦਾ ਵੀ ਤੁਸੀਂ ਸੱਚ ਦੱਸਿਓ, ਤੁਸੀਂ ਤਾਂ ਨਹੀਂ ਕਿਤੇ ਇੱਥੇ ਆਣ ਕੇ ਰਾਜ ਮਹੱਲ ਦੇ ਵਿੱਚ ਚੋਰੀ ਕਰਨ ਦਾ ਯਤਨ ਕੀਤਾ? ਉਹ ਕਹਿਣ ਲੱਗੇ ਅਸੀਂ ਨਹੀਂ ਕੀਤਾ। ਪਰ ਫਿਰ ਵੀ ਰਾਜੇ ਨੇ ਬੜਾ ਉਹਨਾਂ ਤੇ ਤਸੱਦਦ ਢਾਇਆ। ਜਦੋਂ ਭੂਮੀਏ ਚੋਰ ਨੂੰ ਪਤਾ ਲੱਗਾ ਤੇ ਉਹਦੇ ਮਨ ਵਿੱਚ ਸੰਕਲਪ ਆਇਆ, ਬਚਨ ਮਹਾਰਾਜ ਦਾ ਚੇਤੇ ਆਇਆ ਵੀ ਗਰੀਬ ਮਾਰ ਨਹੀਂ ਕਰਨੀ, ਤੇ ਜੇ ਗਰੀਬ ਤੇ ਮਾਰ ਵੀ ਪੈ ਰਹੀ ਤੇ ਹੱਕ ਹੈ ਸੱਚ ਬੋਲਣ ਦਾ। ਉਸ ਵੇਲੇ ਗੁਰੂ ਪਿਆਰਿਓ ਰਾਜ ਦਰਬਾਰ ਵਿੱਚ ਆਇਆ ਤੇ ਸੱਚ ਦੱਸ ਦਿੱਤਾ। ਮਹਾਰਾਜ ਨੇ ਕਿਹਾ ਸੀ ਝੂਠ ਨਹੀਂ ਬੋਲਣਾ। ਆਣ ਕੇ ਕਹਿਣ ਲੱਗਾ ਵੀ ਹੇ ਰਾਜਨ, ਇਹਨਾਂ ਨੇ ਕੋਈ ਚੋਰੀ ਨਹੀਂ ਕੀਤੀ, ਚੋਰੀ ਤਾਂ ਮੈਂ ਹੀ ਕੀਤੀ, ਮੈਂ ਹੀ ਚੋਰੀ ਕੀਤੀ ਆ, ਇਹਨਾਂ ਨੇ ਕੋਈ ਚੋਰੀ ਨਹੀਂ ਕੀਤੀ, ਇਸ ਵਾਸਤੇ ਇਹਨਾਂ ਨੂੰ ਛੱਡ ਦਿੱਤਾ ਜਾਏ। ਉਹ ਕਹਿਣ ਲੱਗਾ ਮੈਨੂੰ ਗੁਰੂ ਨਾਨਕ ਸਾਹਿਬ ਨੇ 3 ਬਚਨ ਦਿੱਤੇ ਸਨ। ਪਹਿਲਾ ਬਚਨ ਇਹ ਦਿੱਤਾ ਸੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਮਹਾਰਾਜ ਨੇ ਮੇਰੀ ਝੋਲੀ ਵਿੱਚ ਬੜੇ ਕੀਮਤੀ ਬਚਨ ਗੁਰੂ ਨਾਨਕ ਸਾਹਿਬ ਨੇ ਪਾਏ ਨੇ ਕਿ ਕਿਸੇ ਦਾ ਨਿਮਕ ਖਾ ਕੇ ਹਰਾਮ ਨਹੀਂ ਕਰਨਾ, ਦੂਸਰਾ ਸੱਚ ਬੋਲਣਾ ਹੈ, ਝੂਠ ਨਹੀਂ ਬੋਲਣਾ, ਤੀਸਰਾ ਗਰੀਬ ਮਾਰ ਨਹੀਂ ਕਰਨੀ, ਵਾਹਿਗੁਰੂ ਜਪਣਾ ਹੈ। ਇਹ ਬਚਨ ਗੁਰੂ ਨਾਨਕ ਸਾਹਿਬ ਨੇ ਮੇਰੀ ਝੋਲੀ ਵਿੱਚ ਪਾਏ ਨੇ ਤੇ ਮੈਂ ਤੇਰੇ ਘਰ ਦਾ ਨਿਮਕ ਖਾਧਾ ਸੀ, ਇਸ ਕਰਕੇ ਮੈਂ ਇਹ ਸਮਾਨ ਛੱਡ ਗਿਆ ਸੀ। ਰਾਜਾ ਇਹ ਸੁਣ ਕੇ ਬੜਾ ਪ੍ਰਭਾਵਿਤ ਹੋਇਆ। ਰਾਜੇ ਦੇ ਹਿਰਦੇ ਤੇ ਇਹਨਾਂ ਬਚਨਾਂ ਦਾ ਬੜਾ ਪ੍ਰਭਾਵ ਪਿਆ। ਗੁਰੂ ਨਾਨਕ ਸਾਹਿਬ ਨੇ ਜਿਹੜੇ ਤਿੰਨ ਬਚਨ ਦਿੱਤੇ, ਉਹਨਾਂ ਨੂੰ ਇੱਕ ਭੂਮੀਏ ਚੋਰ ਨੇ ਤਾਂ ਆਪਣੀ ਜ਼ਿੰਦਗੀ ਵਿੱਚ ਕਮਾਇਆ ਹੀ ਕਮਾਇਆ ਹੈ, ਪਰ ਇੱਕ ਰਾਜੇ ਨੇ ਜਦੋਂ ਸੁਣਿਆ ਵੀ ਇਹ ਚੋਰ ਨੇ ਬਚਨ ਲਏ ਸਨ ਤੇ ਇਹਨਾਂ ਬਚਨਾਂ ਤੇ ਉਹਨੇ ਪਹਿਰਾ ਦਿੱਤਾ ਹੈ, ਤੇ ਰਾਜਾ ਜਿਹੜਾ ਇੰਨਾ ਪ੍ਰਭਾਵਿਤ ਹੋਇਆ ਨਾ, ਉਹਨੇ ਉਸ ਵੇਲੇ ਆਪਣਾ ਵਜ਼ੀਰ ਬਣਾ ਲਿਆ। ਵਜ਼ੀਰ ਬਣਾ ਲਿਆ ਪਿਆਰਿਓ। ਭੂਮੀਆ ਚੋਰ ਜਿਹੜਾ ਚੋਰੀਆਂ ਕਰਨ ਵਾਲਾ ਸੀ, ਉਹ ਰਾਜੇ ਦਾ ਵਜ਼ੀਰ ਬਣ ਗਿਆ, ਵਜ਼ੀਰ ਬਣ ਗਿਆ। ਤੇ ਫਿਰ ਉਹ ਕਹਿਣ ਲੱਗਾ ਰਾਜਾ ਕਿ ਮੈਨੂੰ ਉਸ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਨਾਲ ਮਿਲਾਓ, ਜਿਨ੍ਹਾਂ ਨੇ ਤੁਹਾਨੂੰ ਇਹ ਬਚਨ ਦਿੱਤੇ ਨੇ। ਤੇ ਭੂਮੀਆ ਚੋਰ ਕਹਿਣ ਲੱਗਾ ਕਿ ਤੂੰ ਆਪਣੇ ਮਹੱਲਾਂ ਦੇ ਵਿੱਚ ਇੱਕ ਧਰਮਸ਼ਾਲਾ ਬਣਾ, ਧਰਮਸ਼ਾਲਾ ਦੇ ਵਿੱਚ ਸਾਧ ਸੰਗਤ ਹੋਵੇ। ਜਦੋਂ ਇੱਥੇ ਸਤ ਸੰਗਤ ਹੋਇਆ ਕਰੇਗੀ ਤੇ ਗੁਰੂ ਨਾਨਕ ਸਾਹਿਬ ਤੈਨੂੰ ਮਿਲਣ ਵਾਸਤੇ ਜ਼ਰੂਰ ਆਪ ਤੇਰੇ ਘਰ ਚੱਲ ਕੇ ਆਉਣਗੇ। ਕਿਉਂਕਿ ਗੁਰੂ ਨਾਨਕ ਸਾਹਿਬ ਮਹਾਰਾਜ ਜਿੱਥੇ ਵੀ ਗਏ ਆ, ਉੱਥੇ ਮਹਾਰਾਜ ਨੇ ਧਰਮ ਦੀ ਸ਼ਾਲਾ ਕਾਇਮ ਕੀਤੀ ਹੈ, ਜਿੱਥੇ ਬਾਬਾ ਪੈਰ ਧਰੇ, ਪੂਜਾ ਆਸਣ ਥਾਪਣ ਸੋਇਆ। ਜਿੱਥੇ ਵੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਆਪਣੇ ਚਰਨ ਟਿਕਾਏ ਆ, ਉੱਥੇ ਪੂਜਾ ਦਾ ਸਥਾਨ ਬਣ ਗਿਆ, ਉੱਥੇ ਧਰਮਸ਼ਾਲਾ ਬਣ ਗਈ, ਉੱਥੇ ਪੂਜਣ ਯੋਗ ਸਥਾਨ ਬਣ ਗਏ। ਭਾਈ ਗੁਰਦਾਸ ਜੀ ਕਹਿੰਦੇ ਨੇ, ਘਰ ਘਰ ਬਾਬਾ ਗਾਵੀਐ, ਕਿ ਘਰ ਘਰ ਦੇ ਵਿੱਚ ਗੁਰੂ ਨਾਨਕ ਸਾਹਿਬ ਨੂੰ ਗਾਇਆ ਜਾਂਦਾ ਹੈ। ਗੁਰੂ ਪਿਆਰਿਓ, ਘਰ ਘਰ ਵਿੱਚ ਬਾਬੇ ਨਾਨਕ ਨੂੰ ਯਾਦ ਕੀਤਾ ਜਾਂਦਾ ਹੈ। ਤੇ ਗੁਰੂ ਨਾਨਕ ਸਾਹਿਬ ਨੇ ਖਾਸ ਕਰਕੇ ਹਦਾਇਤ ਕੀਤੀ ਸੀ, ਧਰਮਸ਼ਾਲਾ ਕਾਇਮ ਕਰਨੀ ਹੈ, ਸੱਚ ਦਾ ਉਪਦੇਸ਼ ਲੈਣਾ ਹੈ, ਸੱਚ ਦਾ ਉਪਦੇਸ਼ ਵੰਡਣਾ ਹੈ, ਸਾਧ ਸੰਗਤ ਕਰਨੀ ਹੈ। ਤੇ ਜਦੋਂ ਰਾਜੇ ਨੇ ਧਰਮਸ਼ਾਲਾ ਕਾਇਮ ਕਰਵਾਈ, ਸਾਧ ਸੰਗਤ ਹੋਣ ਲੱਗੀ ਤੇ ਰਾਜਾ ਰਾਣੀਆਂ ਸਮੇਤ ਸੰਗਤ ਕਰਨ ਲੱਗਾ, ਤੇ ਫਿਰ ਗੁਰੂ ਨਾਨਕ ਸਾਹਿਬ ਨੇ ਚਰਨ ਪਾਏ ਸਨ ਪਿਆਰਿਓ, ਤੇ ਦਰਸ਼ਨ ਦੇ ਕੇ ਮਹਾਰਾਜ ਨੇ ਨਿਹਾਲ ਕੀਤਾ ਸੀ।